Punjab de Kisan ਦੇ ਵੱਲੋਂ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਤੋਂ ਪਹਿਲਾਂ ਭਾਜਪਾ ਆਗੂ ਸੁਨੀਲ ਜਾਖੜ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਗਿਆ ਹੈ। ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਕਿਸਾਨਾਂ ਦੀਆਂ ਫਸਲਾਂ, ਭਾਵੇਂ ਉਹ ਕਣਕ ਦੀ ਫਸਲ ਹੋਵੇ ਭਾਵੇਂ ਝੋਨੇ ਦੀ, MSP ਤੇ ਹੀ ਚੱਕੀਆਂ ਜਾਂਦੀਆਂ ਨੇ ਤੇ ਇਸ ਵਾਰ ਵੀ ਕੇਂਦਰ ਸਰਕਾਰ ਦੇ ਵੱਲੋਂ ਪੂਰੇ ਪੈਸੇ ਪੰਜਾਬ ਸਰਕਾਰ ਨੂੰ ਦਿੱਤੇ ਗਏ ਸਨ, ਪਰ ਫਿਰ ਵੀ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਕੱਟ ਲਗਾ ਕੇ ਉਹਨਾਂ ਨੂੰ ਚੁੱਕਿਆ ਗਿਆ ਹੈ ਤੇ ਇਸ ਦੇ ਪਿੱਛੇ ਕੀ ਕਾਰਨ ਹੈ? ਇਸ ਦੇ ਵਿੱਚ ਸੁਨੀਲ ਜਾਖੜ ਦੇ ਵੱਲੋਂ ਇੱਕ ਵੱਡਾ ਖਦਸ਼ਾ ਜ਼ਾਹਰ ਕੀਤਾ ਗਿਆ ਹੈ ਕਿ ਇਸ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦਾ ਝੋਨਾ ਖਰੀਦਣ ਲਈ ਪੈਸੇ ਭੇਜੇ ਗਏ ਸਨ, ਉਸ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਘਪਲੇਬਾਜ਼ੀ ਕੀਤੀ ਗਈ ਹੈ। ਇਸ ਦੇ ਨਾਲ ਹੀ ਸੁਨੀਲ ਜਾਖੜ ਦਾ ਹੋਰ ਕੀ ਕੁਝ ਕਹਿਣਾ ਹੈ ਅਤੇ ਨਵੀਂ ਧਿਰ, ਸੁਨੀਲ ਜਾਖੜ ਦੇ ਵੱਲੋਂ ਇੱਥੇ ਨਵੀਂ ਧਿਰ ਦਾ ਜ਼ਿਕਰ ਕੀਤਾ ਗਿਆ ਹੈ, ਇਸ ਦੇ ਪਿੱਛੇ ਉਹਨਾਂ ਦਾ ਕੀ ਕਾਰਨ ਹੈ, ਤੁਸੀਂ ਖੁਦ ਹੀ ਸੁਣ ਲਵੋ।
Punjab de Kisan ਸੰਗਠਨ ਇੱਕ ਵਾਰ ਫਿਰ ਤੋਂ ਦਿੱਲੀ ਜਾ ਕੇ ਕਿਸਾਨ ਦੀ MSP guarantee ਵਾਸਤੇ ਕੂਚ ਕਰਨ ਦੀ ਤਿਆਰੀ ਕਰ ਰਹੀ ਹੈ। ਪੰਜਾਬ ਦੇ ਅੰਦਰ ਝੋਨੇ ਤੇ ਕਣਕ ਦੇ ਉੱਤੇ ਤਾਂ MSP guaranteed ਹੈਗੀ। ਇੰਨੇ ਸਾਲਾਂ ਤੋਂ ਕਿਸਾਨ ਨੂੰ ਇੱਕ ਇੱਕ ਦਾਣਾ ਉਹਦਾ ਜਿਹੜਾ ਹੈ, ਚਾਹੇ ਝੋਨਾ ਹੈ ਚਾਹੇ ਕਣਕ ਹੈ, MSP ਤੇ ਚੱਕੀ ਜਾਂਦੀ ਹੈ। ਫਿਰ ਕੀ ਗੱਲ ਹੋਈ ਵੀ ਐਤਕੀ ਕਿਸਾਨ ਨੂੰ 200 ਰੁਪਏ ਤੋਂ ਲੈ ਕੇ 300, 350 ਰੁਪਏ ਤਾਈਂ ਦੇ ਕੱਟ ਲੱਗੇ ਹੈ? ਕਿਉਂ ਨਹੀਂ ਆ ਜਿਹੜੇ ਅੱਜ ਕਾਂਗਰਸ ਦੇ MP Delhi ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ, ਕਿਉਂ ਨਹੀਂ ਉਦੋਂ ਬੋਲੇ? ਇਹਨਾਂ ਦਾ ਨਹੀਂ ਸੀ ਫਰਜ਼ ਬਣਦਾ ਕਿਸਾਨ ਦੀ ਆਵਾਜ਼ ਚੱਕਦੇ? ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ, ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ, ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ। ਬਾਕੀ ਵੀ ਸਾਰੀ ਕਾਂਗਰਸ, ਅੱਧੀ ਕਾਂਗਰਸ ਉਹਨਾਂ ਨੂੰ ਦੋਵਾਂ ਨੂੰ ਜਿਤਾਉਣ ਵਾਸਤੇ, ਅੱਧੀ ਕਾਂਗਰਸ ਉਹਨਾਂ ਨੂੰ ਹਰਾਉਣ ਵਾਸਤੇ ਲੱਗੀ ਸੀਗੀ। ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ। ਕੇਂਦਰ ਸਰਕਾਰ ਨੇ MSP ਦੀ ਗਾਰੰਟੀ ਦੇ ਪੈਸੇ ਭੇਜਤੇ, ਕਿਸਾਨ ਨੂੰ ਨਹੀਂ ਮਿਲੇ। ਆਹ ਇਲਜ਼ਾਮ ਲੱਗਦਾ ਰਿਹਾ, ਕਹਿੰਦਾ ਕੇਂਦਰ ਨੇ ਇੱਥੋਂ ਚੌਲ ਚੱਕਿਆ ਨਹੀਂ, ਇਸ ਕਰਕੇ ਜਗ੍ਹਾ ਹੀ ਨਹੀਂ। ਪਰ ਖੁਦ ਕਿਸਾਨ ਸੰਗਠਨਾਂ ਨੇ ਬਾਰ-ਬਾਰ ਆ ਕਿਹਾ ਵੀ ਜੇ ਕਿਸਾਨ 200 ਰੁਪਏ ਦਾ ਕੱਟ ਦੇ ਦੇਵੇ, 300 ਰੁਪਏ ਦਾ ਕੱਟ ਦੇ ਦੇਵੇ, ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ। ਸਾਥੀਓ, ਜਗ੍ਹਾ ਤਾਂ ਸੀਗੀ ਝੋਨਾ ਸਿੱਟਣ ਨੂੰ, ਪਰ ਆਵਾਜ਼ ਹੈ ਨਹੀਂ ਸੀ ਕੋਈ ਕਿਸਾਨ ਦੀ। ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ ਕਿਸੇ ਨੇ। ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਧਿਰ ਦੀ, ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਸ਼ਹਿਰੀ ਹੈ, ਚਾਹੇ ਪੇਂਡੂ ਹੈ, ਚਾਹੇ ਨੌਜਵਾਨ ਹੈ, ਚਾਹੇ ਸਾਡੀਆਂ ਭੈਣਾਂ ਬੀਬੀਆਂ ਨੇ। ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ, ਕਿਉਂਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ ਆਪੋਜੀਸ਼ਨ ਦੀ, ਉਹਨਾਂ ਤੇ ਗੋਡੇ ਟੇਕ ਰੱਖੇ ਹੈ। ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ। ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ, ਆਮ ਆਦਮੀ ਪਾਰਟੀ, ਉਹਨਾਂ ਦੀ ਨੀਅਤ 'ਚ ਖੋਟ ਹੈ। ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ, ਇੱਥੇ ਰੇਤ ਤੇ ਸ਼ਰਾਬ ਹੁਣ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ 45,000 ਕਰੋੜ ਰੁਪਏ, ਉਹਦੇ ਵਿੱਚ ਵੀ 3-4 ਹਜ਼ਾਰ ਕਰੋੜ ਰੁਪਏ ਦਾ ਟਾਂਕਾ ਇਹਨਾਂ ਦੀ ਮਿਲੀ ਭਗਤ ਨਾਲ ਲੱਗਿਆ। ਤੇ ਲੱਗਿਆ ਕਿਹਦੇ ਪਿੰਡੇ ਤੇ ਜਾ ਕੇ ਵੱਜਣੀ ਹੈ? ਵੱਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ। ਸਭ ਮੇਰਾ ਮੰਨਣਾ ਹੈ, ਅੱਜ ਪੰਜਾਬ ਦੇ ਲੋਕਾਂ ਨੂੰ ਆ ਫੈਸਲਾ ਕਰਨਾ ਪਊਗਾ ਵੀ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਇੱਕ ਮਜ਼ਬੂਤ ਧਿਰ ਦੀ ਲੋੜ ਹੈ। ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦੇਣਾ, ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਵਾਲਾ ਨਾ ਹੋਵੇ ਤਾਂ ਕਿੰਨੀਆਂ ਗਰੰਟੀਆਂ ਲੈ ਲਿਓ, ਪੈਸਾ ਜਿੱਥੇ ਜਿਹਦਾ ਬਣਦਾ ਹੱਕ ਉਹਨੂੰ ਪੈਸਾ ਮਿਲਣਾ ਨਹੀਂ, ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਹੈ, ਕਿਸੇ ਦੇ ਆਪ ਦੇ ਪਾਲਾ ਹੈ, ਕਿਸੇ ਦੀ ਵਾਢੀਆਂ ਦਾ ਰੌਲਾ ਹੈ, ਬੱਸਾਂ ਦੀ ਵਾਢੀਆਂ ਦਾ, ਕਿਸੇ ਦੇ ਸਹੁਰਿਆਂ ਦਾ ਰੌਲਾ ਹੈ, ਕਿਸੇ ਦੇ ਘਰੋਂ ਬਿਸਤਰਾਂ ਦੇ ਹੇਠੋਂ ਕਰੋੜੋਂ ਰੁਪਈਏ ਮਿਲਦੇ ਹੈ। ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਅਤ ਖੋਟੀ ਹੈ ਆਮ ਆਦਮੀ ਪਾਰਟੀ ਦੀ। ਇਸ ਕਰਕੇ ਸਾਥੀਓ, ਮੇਰੀ ਬੇਨਤੀ ਹੈ ਵੀ ਕੋਈ ਕਾਇਮ ਹੋ, ਤਕੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਲੜਾਈ, ਹਰੇਕ ਵਰਗ ਦੀ ਲੜਾਈ ਲੜਨ ਦੀ ਕੋਈ ਆਵਾਜ਼ ਇੱਕ ਮਜ਼ਬੂਤ ਇੱਥੇ ਖੜੀ ਹੋਵੇ, ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿਲੀ ਭੁਗਤ ਹੈ, ਇਹਨਾਂ ਦੀ ਗੰਢ ਧੁੱਪ ਹੈ ਦੋਨਾਂ ਦੀ, ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ। ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ, ਕੋਈ ਕੱਟੜ ਇਮਾਨਦਾਰ ਦਾ, ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਹੈ, ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਹੈ ਤੇ ਉਹਨਾਂ ਨੂੰ ਬੇਨਕਾਬ ਕਰ ਦਿਆਂਗੇ ਤਾਂ ਮੈਂ ਸਮਝਦਾ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਜੂਗੀ। ਅੱਜ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਹੈ। ਵੈਸੇ ਤਾਂ ਜਦੋਂ ਅੱਜ ਕਿਸਾਨ ਸੰਗਠਨ ਚੱਲੇ ਹੈ, ਉਧਰ ਤਿਆਰੀ ਕਰੀ ਜਾਂਦੇ ਹੈ, ਤਾਂ ਮੈਂ ਕਹਿੰਦਾ ਉੱਥੇ ਜਾਣ ਤੋਂ ਪਹਿਲਾਂ, ਅਜੇ ਵੀ 6 ਦਿਨ ਪਏ ਹੈ, ਪਹਿਲਾਂ ਇਹਨਾਂ ਨੂੰ ਘੇਰ ਕੇ ਆਹ ਜਿਹੜੀ ਠੱਗੀ ਕੀਤੀ ਹੈ ਗਰੰਟੀਡ MSP ਦੀ, ਉਹਦਾ ਹਿਸਾਬ ਤਾਂ ਲੈ ਲਈਏ। ਉਹਦੇ ਬਾਅਦ ਦਿੱਲੀ ਵੀ ਜਾ ਵੜੇ। ਹੁਣ ਤਾਂ ਰਸਤੇ ਸਾਰੇ ਖੁੱਲ੍ਹੇ ਖੋਲ੍ਹ ਰਹੇ, ਤੁਹਾਨੂੰ ਉੱਥੇ ਜਾਣ ਤੇ ਵੀ ਇਜਾਜ਼ਤ ਹੈ, ਗੱਲਬਾਤ ਨਾਲ ਉਹਦੇ ਮਸਲੇ ਵੀ ਹੱਲ ਹੋਣਗੇ। ਪਰ ਕਈ ਵਾਰੀ ਜੇ ਨਹੀਂ ਇਹਨਾਂ ਦਾ ਕਰਨਾ ਤਾਂ ਫਿਰ, ਕਿਉਂਕਿ ਪੈਸਾ ਕੇਂਦਰ ਦਾ, ਕਈ ਵਾਰੀ ਤਾਂ ਮੇਰੇ ਜੀ 'ਚ ਆਉਂਦਾ ਵੀ ਪ੍ਰਧਾਨ ਮੰਤਰੀ ਨੂੰ ਲਿਖਾਂ ਵੀ ਆ ਘੱਟੋ ਘੱਟ ਇਸ ਪੈਸੇ ਦੀ ਜਾਂਚ ਤਾਂ ਕਰਾਓ। ਕੇਂਦਰ ਸਰਕਾਰ ਨੂੰ ਯਾਦ ਚੇਤੇ ਨਹੀਂ ਹੋਣਾ, ਪਰ ਕਿਸਾਨ ਵਾਸਤੇ ਆ ਜਿਹੜਾ 2-3 ਹਜ਼ਾਰ ਕਰੋੜ ਰੁਪਏ ਦਾ ਰਗੜਾ ਉਹਨਾਂ ਦੇ ਲੱਗਿਆ, ਉਹਦਾ ਹਿਸਾਬ ਤਾਂ ਕੋਈ ਕਰੇ। ਪਰ ਫਿਰ ਇਹਦੇ ਵਿੱਚੋਂ ਬਹੁਤ ਸਾਰੇ ਗੁੰਝਲਾਂ ਸਾਹਮਣੇ ਆ ਜਾਂਦੀਆਂ, ਕੋਈ ਫੈਡਰਲਿਜ਼ਮ ਦਾ ਚੱਕਰ ਆਊਗਾ, ਕੋਈ ਹੋਰ ਆਊਗਾ। ਪਰ ਮੈਨੂੰ ਲੱਗਦਾ ਹੈ ਵੀ ਆਪਾਂ ਆਪ ਆਪਣੇ ਹੱਕਾਂ ਦੇ ਉੱਤੇ ਪਹਿਰਾ ਦਈਏ, ਉਹ ਸਭ ਤੋਂ ਵਧੀਆ ਹੋਊਗਾ। ਜੈ ਹਿੰਦ।